ਲਓ ਵੀ ਦੋਸਤੋ, ਅੱਜ ਆਪਾਂ ਆਪਣੇ ਟਾਰਜਨ ਬੁੱਲ ਵਾਲੀ ਵੱਛੀ ਦੀ AI ਕਰਾਉਣੀ ਆ। ਪਹਿਲੀ ਵਾਰ ਆਪਾਂ ਸੈਕਸਡ ਸੀਮਨ ਭਰਿਆ ਸੀਗਾ, ਤਕਰੀਬਨ ਹੋ ਗਏ 20 ਕੁ ਦਿਨ ਇਹ ਰਹੀ ਨਹੀਂ ਤੇ ਰਿਪੀਟ ਕਰ ਗਈ। ਵਜਨ ਵੁਜਨ ਵੀ ਸਹੀ ਆ, ਸਾਰਾ ਕੁਝ ਓਕੇ ਆ, ਤਾਰਾਂ ਤੂਰਾਂ ਪੂਰੀ ਫੁੱਲ ਰਿੰਗਦੀ ਆ ਹਰੇਕ ਵਾਰੀ, ਹੈ ਨਾ। ਤੇ 3 ਕੁ ਦਿਨ ਇਹਨੇ ਤਕਰੀਬਨ ਹੀਟ ਰੱਖੀ ਹੈਗੀ ਤੇ ਸੈਕਸਡ ਸੀਮਨ ਆਪਾਂ ਲਾਇਆ ਸੀਗਾ ਡੈਨਮਾਰਕ ਸਹਿਗ ਦਾ 40426 ਕੈਬਨ ਬੁੱਲ ਦਾ, ਬਹੁਤ ਚੰਗਾ ਬੁੱਲ ਹੈ। ਤੇ ਕਈ ਵਾਰੀ ਕੋਈ ਸਮੇਂ ਦਾ ਵੀ ਅੱਗਾ ਪਿੱਛਾ ਹੋ ਜਾਂਦਾ। ਬਾਕੀ ਜਿਹੜਾ ਸੈਕਸਡ ਸੀਮਨ ਹੁੰਦਾ ਨਾ, ਇਹਦਾ Conception ਘੱਟ ਹੁੰਦਾ ਗਾ, ਇਸੇ ਲਈ ਸੀਮਨ ਜਾਂ ਤਾਂ ਦੋ ਲੱਗਣ, ਉਹ ਵੀ ਸਮਾਂ ਦੇਖ ਕੇ, ਫਿਰ ਵੀ ਬਹੁਤ ਚਾਂਸ ਘੱਟ ਹੁੰਦੇ ਕਿਉਂਕਿ ਪਹਿਲੇ ਦੂਜੇ ਸੂਏ ਵੱਛੀਆਂ ਰਹਿ ਜਾਂਦੀਆਂ ਗੀਆਂ, ਪਰ ਫਿਰ ਵੀ ਘੱਟ ਚਾਂਸ ਹੁੰਦੇ ਕਿਉਂਕਿ Conception ਘੱਟ ਹੁੰਦਾ ਗਾ ਇਹਨਾਂ ਦਾ। ਤੇ ਬਾਕੀ ਸਿਲੰਡਰ ਦੇ ਵਿੱਚ ਸਟੋਰ ਕਿਸ ਤਰ੍ਹਾਂ ਕਰਿਆ ਵਾ, ਉਹ ਚੀਜ਼ 'ਤੇ ਵੀ ਡਿਪੈਂਡ ਕਰਦਾ, ਪਸ਼ੂ ਦੀ ਹੀਟ 'ਤੇ, weight 'ਤੇ, ਕਿਹੋ ਜਿਹੀਆਂ ਤਾਰਾਂ, ਸਾਰੇ ਕਾਸੇ 'ਤੇ ਡਿਪੈਂਡ ਕਰਦਾ। ਪਰ ਇਹਦਾ ਸਾਰਾ ਕੁਝ ਓਕੇ ਸੀਗਾ ਤੇ ਫਿਰ ਵੀ ਚਲੋ ਨਹੀਂ ਰਹੀ, ਦੁਬਾਰੇ ਰਿਪੀਟ ਕਰ ਗਈ। ਤੇ ਅੱਜ ਆਪਾਂ ਇਹਦੀ ਦੁਬਾਰੇ AI ਕਰਨੀ ਆ, ਸੈਕਸਡ ਸੀਮਨ ਹੀ ਫੇਰ ਲਾਉਣਾ, ਕਿਉਂਕਿ ਜੇ ਨਾਰਮਲ ਸੀਮਨ ਲਾਉਂਦੇ ਆ ਉਹਦੇ 'ਚ ਤਾਂ ਲੋੜ ਨਹੀਂ ਪੈਂਦੀ ਕਿਸੇ ਵੀ ਤਰ੍ਹਾਂ ਦੀ, ਤਕਰੀਬਨ ਪਸ਼ੂ ਰਹਿ ਹੀ ਜਾਂਦਾ। ਪਹਿਲੀ ਵਾਰ ਨਾ ਰਹੂ, ਦੂਜੀ ਵਾਰ 'ਚ ਰਹਿ ਜਾਊਗਾ। ਸੈਕਸਡ ਸੀਮਨ 'ਤੇ ਪ੍ਰੋਬਲਮ ਪੈਂਦੀ ਕਿਉਂਕਿ ਮਹਿੰਗੇ ਸੀਮਨ ਆ। ਤੇ ਤੁਸੀਂ ਤਿਆਰ ਪਹਿਲਾਂ ਪਸ਼ੂ ਨੂੰ ਕਰ ਲਿਆ ਕਰੋ, ਬਾਡੀ weight ਦੇਖਿਆ ਕਰੋ ਵੀ ਸਹੀ ਹੈ। ਤੇ ਬਾਕੀ ਡਿਵਰਮਿੰਗ ਬਹੁਤ ਜ਼ਰੂਰੀ ਹੈ, ਕਈ ਵਾਰੀ ਡਿਵਰਮਿੰਗ ਦੇ ਕਾਰਨ ਵੀ ਪਸ਼ੂ ਨਹੀਂ ਰਹਿੰਦਾ ਗਾ। ਹੋਰ ਸਾਰਾ ਕੁਝ ਸਹੀ ਹੁੰਦਾ, ਡਿਵਰਮਿੰਗ ਸਹੀ ਨਹੀਂ ਕਰੀ ਵੀ ਹੁੰਦੀ ਹੈ ਨਾ ਪਹਿਲਾਂ ਤੋਂ, ਪੇਟ 'ਚ ਕੀੜੇ ਹੁੰਦੇ ਤਾਂ ਵੀ ਪਸ਼ੂ ਨਹੀਂ ਰਹਿੰਦਾ। ਸਭ ਤੋਂ ਪਹਿਲਾਂ ਡਿਵਰਮਿੰਗ ਕਰੋ, ਵਜਨ ਚੈੱਕ ਕਰੋ ਤੇ ਪਹਿਲਾਂ ਹੀ 1.5-2 ਮਹੀਨੇ ਤਿਆਰੀ ਰੱਖੋ ਵੀ ਆਪਾਂ ਸੈਕਸਡ ਸੀਮਨ ਲਾਉਣਾ। ਸੀਮਨ ਵੀ ਸਿਲੈਕਟ ਕਰੋ ਚੰਗਾ ਤੇ ਤਿਆਰੀ ਰੱਖੋ, ਅੰਦਰੋਂ ਬੱਚੇਦਾਨੀ ਚੈੱਕ ਕਰਾਓ, ਹੈ ਨਾ, ਸਹੀ ਖੁਰਾਕ ਪਾਓ ਤੇ ਮੇਨ ਪਾਊਡਰ ਘਾਟਾਂ ਤੋਂ, ਹੈ ਨਾ, ਸਾਰੇ ਤਰ੍ਹਾਂ ਦੇ ਤੱਤ ਪੂਰੇ ਹੋ ਜਾਣ, ਉਹ ਜ਼ਰੂਰ 2 ਮਹੀਨੇ ਪਹਿਲਾਂ ਇਹਨੂੰ ਸਟਾਰਟ ਕਰ ਦਿਓ ਤੇ ਫਿਰ ਪਸ਼ੂ 'ਚ ਕੋਈ ਕਮੀ ਨਹੀਂ ਰਹਿੰਦੀ ਗੀ, ਫਿਰ ਪਸ਼ੂ ਰਹਿ ਹੀ ਜਾਂਦਾ ਤਕਰੀਬਨ। ਤੇ ਬਾਕੀ ਫਿਰ ਵੀ ਨਾਲ ਤੁਸੀਂ ਗੈਨਾ ਰਿਚ ਜਾਂ ਰਸੈਪਟਲ 5 ml ਜ਼ਰੂਰ ਲਾਓ, ਇਹਦੇ ਨਾਲ ਅੰਡਾ ਸਹੀ ਸਮੇਂ 'ਤੇ ਫੁੱਟ ਜਾਂਦਾ ਗਾ। ਕਈ ਵਾਰੀ ਸਮੇਂ ਦਾ ਅੱਗਾ ਪਿੱਛਾ ਹੋ ਜਾਂਦਾ ਗਾ, ਤਾਂ ਕਰਕੇ ਵੀ ਪਸ਼ੂ ਨਹੀਂ ਰਹਿੰਦਾ ਗਾ ਜਾਂ ਹੀਟ ਲੰਮੀ ਰੱਖ ਜਾਂਦਾ ਨਾ। ਤੇ ਤੁਸੀਂ ਮੌਕੇ 'ਤੇ ਵੀ ਲਾ ਸਕਦੇ ਹੋ, ਜਦੋਂ ਸੀਮਨ ਲਾਉਣਾ ਮੌਕੇ 'ਤੇ ਤਾਂ ਆਈਵੀ ਲੱਗੂਗਾ, ਮਤਲਬ ਨਾੜ ਦੇ ਵਿੱਚ ਲੱਗਣਾ। ਤੇ ਜੇ ਨਾੜ ਦੇ ਵਿੱਚ ਨਹੀਂ ਲਾਉਣਾ, ਕਿਉਂਕਿ ਜੇ ਨਾੜ 'ਚ ਲਾਉਣਾ ਤਾਂ ਡਾਕਟਰ ਭਰਾ ਹੀ ਲਾਊਗਾ।
ਅਤੇ ਉਹ ਆਪਾਂ ਆਪ ਲਾ ਨਹੀਂ ਸਕਦੇ। ਅਤੇ IM ਆਪਾਂ ਲਾ ਸਕਦੇ ਹਾਂ 4 ਤੋਂ 5 ਘੰਟੇ, ਜਦੋਂ ਪਤਾ ਵੀ ਆਪਾਂ ਸੀਮਨ ਲਾਉਣਾ ਹੈ ਨਾ, ਇਸ ਕੁ ਟਾਈਮ ਸਿਲੈਕਟ ਕਰ ਲਓ। 4 ਤੋਂ 5 ਘੰਟੇ ਪਹਿਲਾਂ 5 ml ਗੈਨਾਰਿਚ ਜਾਂ ਰਿਸੈਪਟਲ, ਦੋਨਾਂ 'ਚ ਕੋਈ ਲਿਆ ਕੇ ਲਾ ਦਿਓ, ਇੱਕੋ ਹੀ ਚੀਜ਼ ਆ। ਉਹ ਆਪਾਂ ਮਾਸ ਦੇ ਵਿੱਚ ਲਾ ਦੇਣਾ, ਧੌਣ ਦੇ ਵਿੱਚ, ਉਹ ਆਪਾਂ ਆਪ ਵੀ ਲਾ ਸਕਦੇ ਹਾਂ ਅਤੇ ਬਹੁਤ ਸ਼ਾਨਦਾਰ ਰਿਜ਼ਲਟ ਮਿਲਦਾ ਗਾ। ਫਿਰ ਆਪਣਾ ਸਮਾਂ ਵੀ ਨਹੀਂ ਬਰਬਾਦ ਹੁੰਦਾ ਅਤੇ ਜੋ ਸੀਮਨ ਵੀ ਬਹੁਤ ਮਹਿੰਗੇ ਆ ਨਾ, ਵਾਰ ਵਾਰ ਲਾਉਣਾ ਉਹ ਵੀ ਬਹੁਤ ਔਖਾ ਗਾ ਅਤੇ ਆਪਣੀ ਉਸ ਪਾਸੇ ਵੀ ਬੱਚਤ ਹੁੰਦੀ ਹੈਗੀ ਅਤੇ ਆਪਣਾ ਮਨ ਵੀ ਖੁਸ਼ ਰਹਿੰਦਾ ਫਿਰ। ਅਤੇ ਨਹੀਂ ਤਾਂ ਮਨ ਵੀ ਆਪਣਾ ਬੁੱਝ ਜਾਂਦਾ ਹੈ ਨਾ, ਇੱਕ ਅੱਧਾ ਸੀਮਨ ਭਰਾ ਕੇ ਤੋਂ ਨਹੀਂ ਰਹਿੰਦੇ, ਸੀਮਨ ਮਹਿੰਗੇ, ਅਗਲਾ ਕਹਿੰਦਾ ਛੱਡ ਖਹਿੜਾ ਹੈ ਨਾ, ਵੀ ਸੀਮਨ ਮਹਿੰਗਾ ਗਾ। ਅਤੇ ਇਹ ਟੀਕਾ ਤਕਰੀਬਨ ਜਿਹੜਾ ਹੈਗਾ ਗੈਨਾਰਿਚ, ਇਹ ਸਸਤਾ, ਰਿਸੈਪਟਲ ਮਹਿੰਗਾ ਗਾ। ਲਾ ਤੁਸੀਂ ਕੋਈ ਵੀ ਸਕਦੇ ਹੋ ਅਤੇ ਦੋਨੇ ਚੰਗੀਆਂ ਕੰਪਨੀਆਂ ਅਤੇ ਇੱਕੋ ਹੀ ਰਿਜ਼ਲਟ ਆ ਦੋਵਾਂ ਦਾ, ਇੱਕੋ ਹੀ ਸਾਲਟ ਆ ਇਹ, ਦੋਵੇਂ ਹੀ ਲਾ ਸਕਦੇ ਹੋ। ਆਪਾਂ ਰਿਸੈਪਟਲ ਵੀ ਵਰਤਿਆ, ਉਹਦਾ ਵੀ ਰਿਜ਼ਲਟ ਬਹੁਤ ਵਧੀਆ, ਇੰਨਾ ਵੀ ਉਹ ਮਹਿੰਗਾ ਗਾ ਅਤੇ ਗੈਨਾਰਿਚ ਸਸਤਾ, ਇਹ 270-80 ਕੁ ਰੁਪਈਆਂ ਦਾ ਆ ਜਾਂਦਾ 5 ml। ਅਤੇ ਗੈਨਾਰਿਚ ਤੁਸੀਂ ਵਰਤੋ, 4-5 ਘੰਟੇ ਪਹਿਲਾਂ ਲਾ ਦਿਓ ਜਿਹਦੇ Sexed ਸੀਮਨ ਲਾਉਣਾ, ਦੂਜਿਆਂ ਦੀ ਲੋੜ ਨਹੀਂ। ਦੂਜਿਆਂ ਦੇ ਤਾਂ ਲਾਓ ਕਈ ਵਾਰੀ ਪਸ਼ੂ ਹੀਟ ਲੰਮੀ ਰੱਖਦਾ ਹੈ ਨਾ ਜਾਂ ਰਹਿੰਦਾ ਨਹੀਂ, ਉਹ ਅੰਦਰੋਂ ਚੈੱਕ ਕਰਕੇ ਉਹਦੇ ਤਾਂ ਲਾਓ, ਨਹੀਂ ਤਾਂ ਲੋੜ ਨਹੀਂ ਪੈਂਦੀ। ਪਰ Sexed ਸੀਮਨ ਵਰਤਣਾ ਅਤੇ ਉਦੋਂ ਜ਼ਰੂਰ ਲਾਓ, ਕਿਉਂਕਿ 250-300 ਦਾ ਖਰਚਾ ਸਾਰਾ ਅਤੇ ਸੀਮਨ ਬਹੁਤ ਮਹਿੰਗਾ ਹੁੰਦਾ ਗਾ, ਨਾਲੇ ਸਮੇਂ ਦੀ ਬੱਚਤ ਹੁੰਦੀ ਆ ਅਤੇ ਪਸ਼ੂ ਰਹਿ ਜਾਂਦਾ। Sexed ਸੀਮਨ ਤਾਂ ਵਰਤਦੇ ਆ ਕਿਉਂਕਿ ਅੱਗੇ ਨਸਲ ਸੁਧਰੇ ਹੈ ਨਾ। ਜਦੋਂ ਵੱਛੇ ਆ ਜਾਂਦੇ ਆ, ਵੱਛੇ ਕਿਵੇਂ ਕਿਸੇ ਕੰਮ ਵੀ ਨਹੀਂ ਆਉਂਦੇ ਉਹ, ਅਤੇ ਬਾਅਦ 'ਚ ਛੱਡਣੇ ਪੈਂਦੇ ਆ, ਉਹ ਵੀ ਫਿਰ ਮਾੜੀ ਗੱਲ ਹੁੰਦੀ ਆ, ਇੱਕ ਤਰ੍ਹਾਂ ਦੀ ਪਾਪ ਆਉਂਦਾ ਹੈ ਨਾ। ਜਦੋਂ ਖੇਤਾਂ 'ਚ ਪਿੰਡਾਂ 'ਚ ਰੁਲਦੇ ਆ, ਡਾਂਗਾਂ ਮਾਰਦੇ ਆ ਲੋਕ, ਅਤੇ ਪਰ ਮਜਬੂਰੀ ਇਹਨਾਂ ਦੀ ਵੀ ਹੁੰਦੀ ਆ, ਵਿਚਾਰਿਆਂ ਨੇ ਢਿੱਡ ਭਰਨਾ ਹੁੰਦਾ ਅਤੇ ਮਜਬੂਰੀ ਸਭ ਦੀ ਹੁੰਦੀ ਆ, ਕੁੱਤੇ ਖਾ ਜਾਂਦੇ ਆ, ਸੌ ਕੁਛ ਚੱਲਦਾ ਹੈ ਨਾ, ਪਾਪ ਆ, ਉਹ ਨਹੀਂ ਦੇਖਿਆ ਜਾਂਦਾ। ਇਸੇ ਲਈ ਜਾਂ ਤਾਂ ਗਾਵਾਂ ਹੀ ਨਾ ਰੱਖੋ, ਜੇ ਗਾਵਾਂ ਰੱਖਣੀਆਂ ਫਿਰ Sexed ਸੀਮਨ ਲਵਾਓ ਅਤੇ ਵਧੀਆ ਸੀਮਨ ਸਿਲੈਕਟ ਕਰਕੇ ਲਵਾਓ। ਅਤੇ ਨਾਲੇ ਵੱਛੀ ਆ ਜਾਂਦੀ, ਆਪਾਂ ਚਾਈਂ ਚਾਈਂ ਸਾਂਭਦੇ ਹਾਂ ਹੈ ਨਾ, ਇੱਕ ਤਰ੍ਹਾਂ ਦੀ ਵਾਧੇ ਵਾਲੀ ਗੱਲ ਆ। ਚੰਗੀ ਸੇਵਾ ਕਰਾਂਗੇ ਤਾਂ ਸਾਲ ਦੇ ਵਿੱਚ ਗੱਭਣ ਹੋ ਜਾਂਦੀ ਹੈ, 2 ਸਾਲ ਦੀ ਸੂ ਪੈਂਦੀ ਆ ਅਤੇ ਆਪਣੇ ਕੋਲੇ ਨਾਲ ਤਾਂ ਬਰੀਡ ਤਿਆਰ ਹੋ ਜਾਂਦੀ, ਨਾਲੇ ਰਿਜ਼ਲਟ ਮਿਲ ਜਾਂਦਾ ਬੁੱਲਾਂ ਦਾ ਹੈ ਨਾ। ਮਤਲਬ ਕਿ ਫਾਇਦਾ ਹੀ ਫਾਇਦਾ ਹੁੰਦਾ, ਜੇ ਆਪਾਂ ਵੇਚਣਾ ਤਾਂ ਵੀ ਰਿਕਾਰਡ ਬਣ ਜਾਂਦਾ ਅਤੇ ਜੇ ਆਪਾਂ ਘਰੇ ਰੱਖਣੀ ਆ, ਨਾਲੇ ਤਾਂ ਰਿਕਾਰਡ ਬਣ ਜਾਂਦਾ, ਨਾਲੇ ਪਸ਼ੂ ਦੁੱਧ ਚੰਗਾ ਦਿੰਦਾ, ਉਹਦੇ ਵੀ ਆਪਾਂ ਨੂੰ ਆਮਦਨ ਹੁੰਦੀ ਆ। ਇਸ ਲਈ Sexed ਸੀਮਨ ਜ਼ਰੂਰੀ ਹੈ। ਅਤੇ ਆਪਾਂ ਲੈ ਕੇ ਆਏ ਹਾਂ ਗੈਨਾ ਰਿਚ, ਆਹ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ ਗੈਨਾ ਰਿਚ 5 ml।
ਇਹ IM ਵੀ ਲੱਗਦਾ, IV ਵੀ ਲੱਗਦਾ ਤੇ SC ਵੀ ਲੱਗਦਾ, ਮਤਲਬ ਕਿ ਸਬ ਕੱਟ ਵੀ ਲੱਗਦਾ, ਇਹ ਨਾੜ 'ਚ ਵੀ ਲੱਗਦਾ ਤੇ ਮਾਸ 'ਚ ਵੀ ਲੱਗਦਾ। ਉਹ ਤੁਹਾਨੂੰ ਆਪਾਂ ਸਾਰਾ ਪਹਿਲਾਂ ਦੱਸਿਆ ਹੀ ਹੈ। ਇਹ ਇੰਟਾਸ ਕੰਪਨੀ ਦਾ, ਬਹੁਤ ਚੰਗੀ ਕੰਪਨੀ ਹੈ। ਤੇ ਇਹ ਆਪਾਂ ਇਹਦੇ ਹੁਣ 4-5 ਘੰਟੇ ਪਹਿਲਾਂ ਲਾਵਾਂਗੇ ਇਸ ਕਾਲੀ ਵੱਛੀ ਦੇ। ਤਕਰੀਬਨ 15-16 ਕੁ ਮਹੀਨਿਆਂ ਦੀ ਇਹਦੀ ਉਮਰ ਹੋਣੀ ਆ ਅੰਦਾਜ਼ਾ। ਤੇ ਟਾਰਜਨ ਬੁੱਲ ਦੀ ਵੱਛੀ ਆ ਇਹ, ਔਸਰ ਆ ਗਈ। ਤੇ ਆਪਾਂ ਇਹਦੇ ਦੂਜੀ ਵਾਰ ਟੀਕਾ ਭਰਨਾ, ਪਹਿਲੀ ਵਾਰ ਇਹ ਰਹੀ ਨਹੀਂ, ਤੁਹਾਨੂੰ ਦੱਸਿਆ ਹੀ ਆ। ਦੂਜੀ ਵਾਰ ਇਹਦੇ ਆਪਾਂ ਟੀਕਾ ਭਰਨਾ ਗਾ। ਕਮੀ ਕੋਈ ਨਹੀਂ ਹੈਗੀ, ਚਲੋ ਕਈ ਵਾਰੀ ਸਮੇਂ ਸੁਮੇਂ ਦਾ ਹੋ ਜਾਂਦਾ। ਪਿਛਲੀ ਵਾਰ ਆਪਾਂ ਟੀਕਾ ਨਹੀਂ ਲਾਇਆ ਸੀਗਾ ਤੇ ਕਿਉਂਕਿ ਸਮਾਂ ਨਹੀਂ ਸੀਗਾ, ਆਪਾਂ ਹੈ ਨਹੀਂ ਸੀ ਘਰੇ। ਉਸ ਤੋਂ ਬਾਅਦ ਡਾਕਟਰ ਸਾਹਿਬ AI ਕਰਕੇ ਗਏ ਸੀਗੇ ਤੇ ਚਲੋ ਆਪਾਂ ਦੱਸਿਆ ਵੀ ਨਹੀਂ ਗਿਆ ਉਹਨਾਂ ਨੂੰ ਵੀ ਸੀਮਨ ਲਾ ਇਹਦੇ ਟੀਕਾ ਲਾ ਦਿਓ। ਤੇ ਇਸ ਵਾਰ ਹੁਣ ਆਪਾਂ 4-5 ਘੰਟੇ ਪਹਿਲਾਂ ਗੈਨਾ ਰਿਚ ਆਪਾਂ ਲੈ ਆਂਦਾ, ਇਹ ਇਹਦੇ ਲਾਉਣਾ ਆਪਾਂ। ਆਹ ਸਾਲਟ ਆ, ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਇਹਦੇ ਵਿੱਚ ਹੀ ਹੁੰਦਾ ਸਾਰਾ ਕੁਛ। ਸੂਈ ਵੀ ਇਹਦੇ ਵਿੱਚ ਹੀ ਹੈ, ਸਾਰਾ ਕੁਝ ਤੁਹਾਨੂੰ ਦਿਖਾ ਦਿੰਦੇ ਆ। ਆਹ ਸਿਰਿੰਜ ਪਈ ਹੈ, ਆਹ ਸੂਈ ਹੈਗੀ ਤੇ ਆਹ ਟੀਕਾ ਗਾ 5 ml। ਬਰੂਸੀਲਿਨ ਸਾਲਟ ਆ ਇਹ। ਆਹ ਤੁਸੀਂ ਦੇਖ ਸਕਦੇ ਹੋ, ਬੂਸੀਰੇਲਨ ਸਾਲਟ ਆ ਇਹ, ਗਾਇਨਾ ਰਿਚ ਇੰਟਾਸ ਕੰਪਨੀ। ਸਾਰਾ ਕੁਝ ਵਿੱਚ ਹੀ ਦਿੱਤਾ ਹੁੰਦਾ ਕੰਪਨੀ ਵੱਲੋਂ। ਤਾਂ ਫੇਰ ਦੇਖ ਸਕਦੇ ਹੋ ਤੁਸੀਂ ਸਿਰਿੰਜ, ਸੂਈ ਤੇ ਟੀਕਾ। ਇਹ ਆਪਾਂ ਭਰ ਕੇ ਇਹ ਧੌਣ ਦੇ ਵਿੱਚ ਲਾ ਦੇਣਾ 4-5 ਘੰਟੇ ਪਹਿਲਾਂ ਤੇ ਉਸ ਤੋਂ ਬਾਅਦ ਸੀਮਨ ਭਰਾ ਦਿਓ। ਇੱਕ ਵੀ ਭਰਾ ਸਕਦੇ ਹੋ ਜੇ ਇੱਕ ਨਾਲ ਸਰਦਾ। ਕਈ ਵਾਰੀ ਕੋਈ ਲੱਗਦੀਆਂ ਤਾਰਾਂ, ਮਾੜੀਆਂ ਮੋਟੀਆਂ ਤਾਰਾਂ ਹੋਣਗੀਆਂ, ਕੋਈ ਚੱਕਰ ਨਹੀਂ ਹੁੰਦਾ। ਜੇ ਫੇਰ ਵੀ ਕੋਈ ਲੱਗਦਾ ਤਾਂ ਅਗਲੇ ਦਿਨ ਵੀ ਸੀਮਨ ਭਰਾ ਦਿਓ ਤੇ ਤੁਹਾਡਾ ਪਸ਼ੂ ਗੱਭਣ ਰਹੂਗਾ ਹੀ ਰਹੂਗਾ। ਤੇ ਆਪਾਂ ਵੀ ਇਹ ਅੱਜ ਲਾ ਰਹੇ ਹਾਂਗੇ, ਉਸ ਤੋਂ ਬਾਅਦ ਤੁਹਾਨੂੰ ਆਪਾਂ ਦਿਖਾਵਾਂਗੇ ਵੀ ਪਸ਼ੂ ਰਿਹਾ ਕਿ ਨਹੀਂ, ਕਿਉਂਕਿ ਆਪਾਂ ਆਪਣੀ ਝੋਟੀ 'ਤੇ ਵੀ ਵਰਤਿਆ ਇਹ। ਜਿਹੜੀ ਮੋਦੀ ਵਾਲੀ ਝੋਟੀ ਆ, ਉਹਦੇ ਵੀ ਆਪਾਂ Sexed ਸੀਮਨ ਲਾਇਆ ਗਾ, ਉਹਦੀ ਵੀ ਆਪਾਂ ਸਪੈਸ਼ਲ ਵੀਡੀਓ ਪਾਵਾਂਗੇ ਚੈੱਕ ਕਰਾ ਕੇ। ਤੇ ਉਹਨੂੰ ਤਕਰੀਬਨ 1.5 ਮਹੀਨਾ ਹੋ ਗਿਆ, ਉਹਦੇ ਵੀ ਆਪਾਂ 4-5 ਘੰਟੇ ਪਹਿਲਾਂ ਇਹੀ ਗੈਨਾ ਰਿਚ ਲਾਇਆ ਸੀਗਾ ਤੇ ਉਹਨੇ ਦੁਬਾਰੇ ਕੁਛ ਨਹੀਂ ਕਰਿਆ, ਕੋਈ ਰਿਪੀਟ ਨਹੀਂ ਕਰਿਆ। ਮੈਂ ਤਾਂ ਗੱਭਣ ਦੀ ਹੋਈ ਹੈ ਤੇ ਬਾਕੀ ਆਪਾਂ ਚੈੱਕ ਕਰਕੇ ਵੀਡੀਓ ਪਾਵਾਂਗੇ, ਫਿਰ ਆਪਾਂ ਸਾਰਾ ਦੱਸਾਂਗੇ ਵੀ ਕਿਹੜੇ ਬੁੱਲ ਦਾ ਸੀਮਨ ਲਾਇਆ, ਕੀ ਗੱਲਬਾਤ ਆ, ਕੀ ਰਿਕਾਰਡ ਆ, ਹਨਾ, ਸਾਰਾ ਉਹ ਦੱਸਾਂਗੇ ਤੁਹਾਨੂੰ। ਇੰਨੀ ਕੁ ਜਾਣਕਾਰੀ ਦੇਣੀ ਸੀਗੀ ਤੇ ਸੋਚਿਆ ਵੀ ਚਲੋ ਭਰਾਵਾਂ ਨਾਲ ਸ਼ੇਅਰ ਕਰਕੇ। ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।